ਦੀ ਵਰਲਡ ਦੀ ਸਭ ਨਾਲੋਂ ਵੱਡੀ ਸੁਪਰ ਪਾਵਰ ਸੀ, ਜੋ ਅੱਜ ਅਮਰੀਕਾ ਅਸੀਂ ਕਹਿ ਸਕਦੇ ਹਾਂ, ਉਸ ਸਮੇਂ ਦੀ ਅਮਰੀਕਾ ਵਰਗੀ ਪਾਵਰ ਸੀ ਔਰੰਗਜ਼ੇਬ ਕੋਲ। ਇੰਨੀ ਵੱਡੀ ਹਕੂਮਤ ਸੀ ਜਿਹੜੀ ਕਿ ਵਰਲਡ ਦਾ ਪੱਚੀ ਪਰਸੈਂਟ ਜੀ ਡੀ ਪੀ ਜਿਹੜੀ ਉਹਨਾਂ ਦੀ ਸੀ। ਤੇ ਉਸ ਹਕੂਮਤ ਦੇ ਆਰਮੀ ਕੈਂਪ ਦੇ ਵਿੱਚੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਧੜ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸਿਰ ਚੁੱਕ ਕੇ ਲੈ ਜਾਣ। ਹਾਂਜੀ, ਇਹ ਇਹਨੂੰ ਤੁਸੀਂ ਘੱਟ ਨਾ ਸਮਝੋ ਕਿ ਕਿ ਉਹ ਦਿੱਲੀ ਦੇ ਸਿੱਖਾਂ ਨੂੰ ਤੁਸੀਂ ਘੱਟ ਨਾ ਸਮਝੋ, ਉਹਨਾਂ ਨੇ ਬਹੁਤ ਵੱਡੀ ਕੁਰਬਾਨੀ ਹੈ ਇਹ।
ਇਹ ਇੱਕ ਬਹੁਤ ਵੱਡੀ ਬਹੁਤ ਵੱਡੀ ਕੁਰਬਾਨੀ ਹੈ।
ਉਹਨਾਂ ਨੇ ਜਦੋਂ ਭਾਈ ਮਤੀ ਦਾਸ ਸਤੀ ਦਾਸ ਜੀ ਦੀ ਸ਼ਹਾਦਤ ਦੇ ਵਿਉਂਤਬੰਦੀ ਹੋ ਰਹੀ ਸੀ ਬਾਦਸ਼ਾਹੀ ਦਰਬਾਰ ਵੱਲੋਂ, ਤੇ ਉਸ ਸਮੇਂ ਸਾਡੇ ਸਿੱਖ ਵਿਉਂਤਬੰਦੀ ਕਰ ਰਹੇ ਸੀ। ਇੱਕ ਹੋਰ ਚੀਜ਼ ਹੋਰ ਐਡ ਔਨ ਕਰਨਾ ਚਾਹੁੰਦਾ ਕਿ ਤੁਸੀਂ ਕਦੀ ਵੀ ਤੁਸੀਂ ਆਰਮੀ ਦੀ ਕੋਈ ਜੰਗ ਦੇਖੋ, ਆਰਮੀ 'ਚ ਜਰਨੈਲ ਸ਼ਹੀਦ ਹੋ ਜਾਏ ਕੋਈ ਵੀ, ਤੇ ਸਭ ਤੋਂ ਪਹਿਲੇ ਉਹਦੀ ਲਾਸ਼ ਲੱਭੀ ਜਾਂਦੀ ਹੈ।
ਹਾਂਜੀ,
ਜਿਹੜੀ ਜੇਤੂ ਹੁਕਮਰਾਨ ਹੈ ਉਹ ਲਾਸ਼ ਲੱਭਦਾ ਹੈ। ਅਗਰ ਉਹਨੂੰ ਲਾਸ਼ ਨਾ ਲੱਭੇ ਤੇ ਉਹਦੀ ਜਿੱਤ ਉਹਦੀ ਡਿਫਾਈਨ ਨਹੀਂ ਹੁੰਦੀ, ਤੇ ਇਸ ਉਸ ਉਸ ਹੁਕਮਰਾਨ ਔਰੰਗਜ਼ੇਬ ਦੀ ਜਿੱਤ ਡਿਫਾਈਨ ਨਹੀਂ ਹੋਈ, ਕਿਉਂਕਿ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਗੁਰੂ ਕੇ ਸਿੱਖਾਂ ਨੇ, ਦੇਖੋ ਇੱਕ ਸਿੱਖ ਤੇ ਸਨ ਉਹ ਗੁਰੂ ਕੇ ਲਾਡਲੇ ਸਨ, ਉਹਨਾਂ ਦੀ ਸ਼ਹਾਦਤ ਤੇ ਚਲੋ ਹੋ ਗਈ, ਉਹ ਨਹੀਂ ਸੰਭਾਲ ਪਾਏ ਉਹ ਮੌਕਾ, ਲੇਕਿਨ ਉਹਨਾਂ ਨੇ ਆਪਣੇ ਜਰਨੈਲ ਜੋ ਕਿ ਮਾਨਵਤਾ ਦੇ ਰੱਖ ਰਾਖੇ ਸੀ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਦੀ ਦੇਹ ਨੂੰ ਔਰ ਉਹਨਾਂ ਦੇ ਮੁਬਾਰਕ ਸਿਰ ਨੂੰ ਉਹਨਾਂ ਨੇ ਦੁਸ਼ਮਣਾਂ ਦੇ ਹੱਥਾਂ 'ਚ ਨਹੀਂ ਰਹਿਣ ਦਿੱਤਾ।
ਤੇ ਉਹਦੀ ਜਿੱਤ ਜਿਹੜੀ ਹੈ ਡਿਫਾਈਨ ਨਹੀਂ ਹੁੰਦੀ ਕਿ ਉਹ ਜਿੱਤਿਆ।
ਮੇਰੇ ਖਿਆਲ ਇਸ ਤੋਂ ਵੱਡੀ ਕੋਈ ਜਿੱਤ ਸਿੱਖ ਕੌਮ ਲਈ ਨਹੀਂ ਹੋ ਸਕਦੀ।
ਇਸ ਸ਼ਹਾਦਤ ਨੂੰ ਆਪਾਂ ਇੱਦਾਂ ਵੀ ਦੇਖ ਸਕਦੇ ਹਾਂ ਕਿ ਗੁਰੂ ਤੇਗ ਬਹਾਦਰ ਜੀ ਨੇ ਇਸ ਜ਼ਬਰ ਦਾ ਮੁਕਾਬਲਾ ਬੜੇ ਸਬਰ ਨਾਲ ਕੀਤਾ ਹੈ।
ਜੀ।
ਠੀਕ ਹੈ, ਤੋ।